NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਸਰਕਾਰ ਦੀ ਸਕੀਮ ਲੈਂਡ ਪੂਲਿੰਗ ਦੇ ਵਿਰੋਧ ਵਿੱਚ ਅੱਜ ਪਿੰਡ ਮਹਾਲੋਂ ਤੋਂ ਇਲਾਵਾ ਹੋਰ ਕਈ ਪਿੰਡਾਂ ਦੇ ਪਤਵੰਤਿਆਂ ਨੇ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਮੰਗ ਪੱਤਰ ਦਿੱਤਾ। ਉਹਨਾਂ ਕਿਹਾ ਕਿ ਅਸੀਂ ਇਸ ਸਕੀਮ ਦਾ ਵਿਰੋਧ ਕਰਦੇ ਹਾਂ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਘੁਮਾ ਲਓ ਫਿਰ।
ਇੱਦਾਂ ਘੁਮਾ ਲਓ, ਇੱਧਰ ਘੁਮਾ ਲਓ, ਜਗ੍ਹਾ ਛੋਟਾ
ਨਹੀਂ, ਇੱਧਰ ਠੀਕ ਹੈ।
ਖੁੱਲ੍ਹਾ ਜਗ੍ਹਾ ਤਾਂ ਹੋਵੇ ਘੱਟੋ ਘੱਟ।
ਆ ਜਾਓ, ਪਿੱਛੇ ਆ ਜਾਓ।
ਪਿੱਛੇ ਨੂੰ ਆ ਜਾਓ ਮਾੜਾ ਮਾੜਾ। ਤੁਸੀਂ ਪਿੱਛੇ ਨੂੰ ਹੋ ਜਾਓ, ਵਿੱਚ ਤੁਹਾਡੀ ਫੋਟੋ ਆਈ ਜਾਂਦੀ।
ਇਕੱਠੇ ਹੋਏ ਕਿਆ?
ਇਹ ਇਸ ਕਰਕੇ ਹੈ ਜੀ, ਸਾਡੇ ਮਹਾਲੋਂ ਪਿੰਡ ਦੀ 383 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਵਿੱਚ ਆ ਗਈ ਆ। ਉਹਦੇ ਵਿਰੋਧ ਵਿੱਚ ਸਮੂਹ ਪੰਚਾਇਤ ਮਹਾਲੋਂ, ਪੂਰਾ ਪਿੰਡ ਇਕੱਠਾ ਹੋ ਕੇ, ਮਹਾਲੋਂ ਦੀ ਪੰਚਾਇਤ, ਜ਼ਿਮੀਂਦਾਰ, ਖੇਤ ਮਜ਼ਦੂਰ, ਜਿਹੜੇ ਨਾਲ ਦੇ ਪਿੰਡ ਆ ਗੁਜਰਪੁਰ, ਜੱਬੋਵਾਲ, ਮੱਲਪੁਰ, ਜਿਨ੍ਹਾਂ ਦੇ ਜ਼ਿਮੀਂਦਾਰ, ਖੇਤ ਮਜ਼ਦੂਰ ਸਾਰੇ ਵਿੱਚ ਇਫੈਕਟ ਹੁੰਦੇ ਆ, ਇਹ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਉਹਨਾਂ ਦੇ ਥਰੂ ਅਸੀਂ ਗਵਰਨਰ ਪੰਜਾਬ, ਸੀਐਮ ਪੰਜਾਬ, ਨਵਾਂਸ਼ਹਿਰ ਦੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਿਆਂ ਨੂੰ ਮੰਗ ਪੱਤਰ ਦੇਣੇ ਆ। ਗੌਰਮੈਂਟ ਨੇ ਇਹਦੇ ਵਿੱਚ ਇੱਕ ਕਿਹਾ ਹੋਇਆ ਵੀ ਕਿਸੇ ਨਾਲ ਧੱਕਾ ਨਹੀਂ ਅਸੀਂ ਕਰਨਾ। ਅਸੀਂ ਹਰ ਜ਼ਿਮੀਂਦਾਰ ਨੂੰ ਪੁੱਛਣਾ, ਜਿਹੜਾ ਬੰਦਾ ਜ਼ਮੀਨ ਦੇਣੀ ਚਾਹੁੰਦਾ ਉਹਦੀ ਜ਼ਮੀਨ ਲਵਾਂਗੇ, ਬਾਕੀ ਨਹੀਂ। ਤੇ ਉਹਨਾਂ ਨੇ ਕਿਹਾ ਵੀ ਜਿਹੜੀ ਜ਼ਮੀਨ ਦੇਣੇ ਚਾਹੁੰਦੇ ਆਪਣੀ ਸਹਿਮਤੀ ਪ੍ਰਗਟ ਕਰਨ। ਅਸੀਂ ਉਸੇ ਹੀ ਗੌਰਮੈਂਟ ਦੇ ਪੁਆਇੰਟ ਦੇ ਉੱਤੇ ਜ਼ਮੀਨ ਨਾ ਦਿੰਦੇ ਹੋਏ ਅਸੀਂ ਸਾਰਾ ਜਿਹੜਾ ਮੰਗ ਪੱਤਰ ਬਣਾਇਆ ਤੇ ਹਰ ਜ਼ਿਮੀਂਦਾਰ ਨੇ ਆਪਣੇ ਆਪਣੇ ਖਸਰਾ ਨੰਬਰ ਪਾ ਕੇ ਫਾਰਮ ਭਰੇ ਆ ਵੀ ਸਾਡੀ ਆਹ ਜ਼ਮੀਨ ਆ। ਅਸੀਂ ਇਸ ਪੂਲਿੰਗ ਨਾਲ ਅਸਹਿਮਤੀ ਪ੍ਰਗਟ ਕਰਦੇ ਹਾਂ। ਤੁਸੀਂ ਸਾਡਾ ਮੰਗ ਪੱਤਰ ਦੇਖੋਗੇ ਜਾਂ ਜਿਹੜਾ ਫਾਰਮ ਦੇਣੇ ਅਸੀਂ, ਉਹਦੇ 'ਤੇ ਲਿਖਿਆ ਵੀ ਅਸੀਂ ਇਸ ਸਕੀਮ ਨਾਲ ਅਸਹਿਮਤੀ ਪ੍ਰਗਟ ਕਰਦੇ ਹੋਏ ਆਪਣੀ ਜ਼ਮੀਨ ਦੇਣ ਤੋਂ ਸਪਸ਼ਟ ਇਨਕਾਰ ਕਰਦੇ ਹਾਂ।
ਤਾਂ ਕਿ ਗੌਰਮੈਂਟ ਜਿਹੜੀ ਸਹਿਮਤੀ ਮੰਗਦੀ ਸੀ, ਅਸਹਿਮਤੀ ਦੇ ਰਹੇ ਆ ਵੀ ਅਸੀਂ ਇਹ ਜ਼ਮੀਨ ਦੇ ਕੇ ਰਾਜੀ ਨਹੀਂ। ਇਹਦੇ ਕਰਕੇ ਅੱਜ ਸਾਰਾ ਇਕੱਠ ਹੋ ਰਿਹਾ ਜੀ ਸਾਰੇ ਪਿੰਡਾਂ ਦਾ, ਤੇ ਇਹਦੇ ਲਈ ਅਸੀਂ ਸਰ ਮੰਗ ਪੱਤਰ ਦੇਣਾ ਇਕੱਠੇ ਹੋਏ ਆ ਜੀ।
ਪਹਿਲਾਂ ਵੀ ਕੋਈ ਮੰਗ ਪੱਤਰ ਦਿੱਤਾ ਗਿਆ ਜੀ ਇਹਦੇ ਬਾਰੇ?
ਨਹੀਂ, ਅੱਜ ਪਹਿਲਾ ਮੰਗ ਪੱਤਰ ਆ ਜੀ, ਪਹਿਲੀ ਵਾਰੀ ਇਕੱਠ ਹੋਇਆ ਜੀ। ਬਾਕੀ ਪੰਜਾਬ 'ਚ ਤਾਂ ਬਹੁਤ ਹੋ ਰਹੇ ਆ, ਬਾਕੀ ਪੰਜਾਬ 'ਚ ਵੀ ਜਥੇਬੰਦੀਆਂ ਦੇ ਵੀ ਹੋ ਰਹੇ ਆ, ਕੋਈ ਹੋਰ ਕਿਸੇ ਪਾਸੇ ਹੋ ਰਿਹਾ। ਅਸੀਂ ਸਿਰਫ ਪਿੰਡ ਵਾਸੀ, ਨਾਲ ਦੇ ਪਿੰਡ ਵਾਲੇ ਜਿਹੜੇ ਅਫੈਕਟਡ ਲੋਕ ਆ, ਚਾਹੇ ਜ਼ਮੀਨ ਮਾਲਕ ਆ, ਚਾਹੇ ਜ਼ਮੀਨ ਵਾਹੁਣ ਵਾਲੇ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਪਿੰਡ ਵਾਸੀ ਆ, ਇਹ ਸਿਰਫ ਨਰੋਲ ਲੋਕਾਂ ਦਾ ਇਕੱਠ ਆ ਜੀ। ਔਰ ਇਹਨਾਂ ਪਹਿਲਾ ਮੰਗ ਪੱਤਰ ਦੇ ਰਹੇ ਆ, ਸਾਰਿਆਂ ਨੂੰ ਦੇ ਰਹੇ ਆ।
ਜੇ ਸਰਕਾਰ ਨਹੀਂ ਮੰਨੀ, ਜੇ ਤੁਸੀਂ ਮੰਗ ਪੱਤਰ ਦਿਓ, ਸਰਕਾਰ ਨਹੀਂ ਮੰਨੀ, ਗਾਹਾਂ ਅਗਲੀ ਰਣਨੀਤੀ ਕੀ ਹੋਵੇਗੀ?
ਉਹ ਦੇਖੋ ਜੀ, ਅਸੀਂ ਤਾਂ ਹਾਲੇ ਸਰਕਾਰ ਦੀ ਰਿਕੁਐਸਟ ਕਰ ਰਹੇ ਹਾਂ, ਮੰਗ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਔਰ ਜੋ ਉਹਨਾਂ ਨੇ ਕਹਿ ਦਿੱਤਾ ਵੀ ਸਹਿਮਤੀ ਦਿਓ, ਅਸੀਂ ਉਹਦੇ ਅਗੇਂਸਟ ਆਪਣੀ ਅਸਹਿਮਤੀ ਦੇ ਰਹੇ ਹਾਂ। ਅੱਗੇ ਤਾਂ ਫਿਰ ਜੇ ਸਰਕਾਰ ਨਾ ਮੰਨੂਗਾ, ਫਿਰ ਤਾਂ ਸੰਘਰਸ਼ ਤਿੱਖਾ ਹੋਊਗਾ। ਫਿਰ ਤਾਂ ਜਿੱਦਾਂ ਹੁਣ ਅਸੀਂ ਤਾਂ ਨਾ ਕਿਸੇ ਕਿਸਾਨ ਜਥੇਬੰਦੀ ਨੂੰ, ਨਾ ਅਸੀਂ ਖੇਤ ਮਜ਼ਦੂਰ ਜਥੇਬੰਦੀ ਨੂੰ, ਨਾ ਅਸੀਂ ਕਿਸੇ ਖੇਤੀ ਯੂਨੀਅਨ ਨੂੰ, ਅਸੀਂ ਯੂਨੀਅਨ ਬੰਦੀ ਕੋਈ ਨਹੀਂ, ਅਸੀਂ ਸਿਰਫ ਪਿੰਡ ਮਤੇ ਆਪਣੇ ਲੋਕਲ ਲੈਵਲ 'ਤੇ ਮਤੇ ਦੇਣ ਆਏ ਹਾਂ। ਫਿਰ ਸਰਕਾਰ ਆਪਣਾ ਕਰੂਗੀ, ਇੱਧਰੋਂ ਫਿਰ ਜਥੇਬੰਦੀਆਂ ਆਉਣਗੀਆਂ, ਫਿਰ ਸੰਘਰਸ਼ ਜਿੱਦਾਂ ਸਾਰੇ ਪੰਜਾਬ 'ਚ ਉਹਦਾ ਹੋਣਾ ਜੀ। ਅਸੀਂ ਤਾਂ ਇੱਕ ਕਰ ਰਹੇ ਹਾਂ ਵੀ ਅਸੀਂ ਕਿਸੇ ਨਾਲ ਸੰਘਰਸ਼ ਨਹੀਂ, ਗੌਰਮੈਂਟ ਨਾਲ ਕੋਈ ਇਹ ਨਹੀਂ ਵੀ ਅਸੀਂ ਅੜ ਕੇ ਨਹੀਂ, ਅਸੀਂ ਤਾਂ ਆਪਣੀ ਬੇਨਤੀ ਦੇ ਰਹੇ ਹਾਂ ਵੀ ਇਹ ਚੀਜ਼ ਸਾਨੂੰ ਨਹੀਂ ਪਸੰਦ, ਵੀ ਇਹ ਸਾਰਾ ਉਜਾੜਾ ਹੋਣਾ, ਸਦੀਆਂ ਤੋਂ ਇੱਥੇ ਚੱਲ ਰਿਹਾ।
ਜਿਹੜਾ 383 ਕਹਿ ਰਹੇ, ਉਹ ਸਾਰੇ ਮਹਾਲੋਂ ਪੰਚਾਇਤ ਦੀ ਕਿ ਔਰ
ਨਹੀਂ, ਇਹ ਮਹਾਲੋਂ ਦੇ ਜ਼ਿਮੀਂਦਾਰਾਂ ਦੀ ਹੈ ਜੀ। ਔਰ ਇਹ ਮਹਾਲੋਂ ਇੱਕ ਐਸਾ ਹੈ, ਮਹਾਲੋਂ ਦੇ ਵਿੱਚੋਂ ਗਾਰਡਨ ਕਲੋਨੀ ਦੀ ਜ਼ਮੀਨ ਲਗਾਈ ਆ। ਔਰ ਇਹ ਜ਼ਮੀਨ ਇੱਦਾਂ ਹੈ, ਜਦੋਂ 1947 ਦੀ ਵੰਡ ਤੋਂ ਬਾਅਦ ਪੰਜਾਬ ਦੇ ਵਿੱਚ ਕੁਝ ਗਿਣਵੀਆਂ ਚੁਣਵੀਆਂ ਗਾਰਡਨ ਕਲੋਨੀਆਂ ਬਣੀਆਂ ਸੀ, ਜਿਹੜਾ ਤੇ ਬਾਗਬਾਨੀ ਵਾਲਾ ਏਰੀਆ ਕੀਤਾ ਸੀਗਾ, ਉਹਨਾਂ 'ਚੋਂ ਇੱਕ ਮਹਾਲੋਂ ਸੀ ਗਾਰਡਨ ਕਲੋਨੀ। ਔਰ ਇਹ ਮਹਾਲੋਂ ਦੀ ਸਾਰੀ ਗਾਰਡਨ ਕਲੋਨੀ ਦੀ ਜ਼ਮੀਨ ਲੈ ਰਹੇ ਆ, ਜਦ ਕਿ ਮਹਾਲੋਂ ਦੇ ਵਿੱਚ ਇੱਕ ਪਹਿਲਾਂ ਹੀ ਇੰਡਸਟਰੀਅਲ ਏਰੀਆ ਗਾਰਡਨ ਕਲੋਨੀ ਵਿੱਚੋਂ ਕੱਟ ਹੋ ਚੁੱਕਾ, ਜਿਹੜਾ ਕਿ ਹਾਲੇ ਵੀ ਬੇਆਬਾਦ ਆ, ਉਜਾੜ ਪਿਆ, ਉੱਥੇ ਕੋਈ ਪਲਾਟ ਨਹੀਂ ਵਿਕੇ ਹੋਏ। ਔਰ ਨਵੇਂ ਸ਼ਹਿਰ ਦੇ ਵਿੱਚ ਜਿੰਨੀਆਂ ਪ੍ਰਾਈਵੇਟ ਕਲੋਨੀਆਂ ਆ, ਉਹਨਾਂ 'ਚ ਸੀਵਰੇਜ ਲਾਈਟਾਂ ਪਈਆਂ ਹੋਈਆਂ ਆਲੇ ਦੁਆਲੇ ਆ, ਕਰਿਆਮ, ਰਾਹੋਂ, ਨਵਾਂ, ਜਿਹੜੇ ਮਰਜ਼ੀ ਰੋਡ 'ਤੇ ਦੇਖ ਲਓ, ਪਲਾਟ ਸਾਰੇ ਖਾਲੀ ਪਏ ਆ। ਇਹ ਤਾਂ ਇੱਕ ਸਾਡਾ ਸਿਰਫ ਪਿੰਡ ਇਹਨਾਂ ਨੇ ਉਜਾੜਨਾ, ਪਿੰਡ ਉਜਾੜ ਕੇ ਨਾ ਤਾਂ ਇੱਥੇ ਪਲਾਟ ਵਿਕਣੇ ਆ, ਨਾ ਕੁਛ ਆ। ਔਰ ਸਭ ਤੋਂ ਵੱਡੀ ਗੱਲ ਹੈ, ਸਰਕਾਰ ਦੇ ਕੁਛ ਨਹੀਂ ਰਹੀ। ਲੈਂਡ ਪੂਲਿੰਗ ਦੇ ਵਿੱਚ ਸਕੀਮ ਇਹ ਹੈ ਜੀ, ਸਿਰਫ ਤੁਹਾਨੂੰ 3 ਸਾਲਾਂ ਲਈ 30,000 ਰੁਪਈਆ ਪਰ ਖੇਤ ਦੇਣਾ, ਮਤਲਬ 3 ਸਾਲਾਂ 'ਚ ਟੋਟਲ 90,000 ਦੇਣਾ। ਉਸ ਤੋਂ ਬਾਅਦ ਕਦੋਂ ਡਿਵੈਲਪ ਹੋਣਾ, ਉਹਦੀ ਕੋਈ ਸਮਾਂ ਸੀਮਾ ਨਹੀਂ। 5 ਸਾਲ ਲੱਗਣ, 7 ਸਾਲ ਲੱਗਣ, ਫਿਰ ਹਰ ਇੱਕ ਬੰਦੇ ਨੂੰ 1 ਏਕੜ ਪਿੱਛੇ ਇੱਕ ਰਿਹਾਇਸ਼ੀ ਤੇ ਇੱਕ ਕਮਰਸ਼ੀਅਲ ਪਲਾਟ ਮਿਲਣਾ, ਉਹ ਅਗਲਾ ਵੇਚੂਗਾ। ਹੁਣ ਜੇ ਕਿਸੇ ਬੰਦੇ ਦੇ 10 ਖੇਤ ਆ, ਉਹ 10 ਕਮਰਸ਼ੀਅਲ ਤੇ 10 ਰਿਹਾਇਸ਼ੀ ਪਲਾਟ ਉਹਨੂੰ ਮਿਲ ਜਾਣੇ ਆ। ਮਿਲਣੇ ਕਦੇ ਕੋਈ ਸਮਾਂ ਸੀਮਾ ਨਹੀਂ। 90,000 ਦੇ ਵਿੱਚ ਉਹਦੀ ਜ਼ਮੀਨ ਲੈ ਕੇ ਕੰਕਰੀਟ ਪਾ ਕੇ ਸੜਕਾਂ ਬਣ ਗਈਆਂ, ਲਾਈਟਾਂ ਬਣ ਗਈਆਂ, ਵਾਹੁਣ ਤੋਂ ਗਿਆ ਅਗਲਾ, ਰੋਜੀ ਰੋਟੀ ਤੇ ਗਿਆ, ਜ਼ਮੀਨ ਵਾਹੁਣ ਵਾਲੇ ਗਏ, ਖੇਤ ਮਜ਼ਦੂਰ ਗਏ, ਪਿੰਡ ਦਾ ਸਾਰਾ ਕਰਿਆਨੇ ਵਾਲੇ, ਦੁਕਾਨ ਵਾਲੇ, ਸਾਰਾ ਕਾਰੋਬਾਰ ਠੱਪ ਹੋ ਗਿਆ। ਤੇ ਉਹ ਜਦੋਂ ਫਿਰ ਪਲਾਟ ਲਊਗਾ, ਫਿਰ ਬੰਦਾ 10 ਪਲਾਟ ਆਪਣੇ ਵੇਚੂਗਾ, ਰਿਹਾਇਸ਼ੀ 10 ਵੇਚੂਗਾ, ਮਤਲਬ 20 ਪਲਾਟ। ਉਹ 383 ਦੇ ਵਿੱਚ ਜੇ 100 ਬੰਦਾ ਆ ਤਾਂ ਕਿੰਨੇ ਤੇ 383 ਏਕੜ ਆ, ਤੇ ਇਹਦਾ ਮਤਲਬ 383 ਰਿਹਾਇਸ਼ੀ ਪਲਾਟ, 383 ਕਮਰਸ਼ੀਅਲ ਪਲਾਟ, 800 ਪਲਾਟ ਨਵੇਂ ਸ਼ਹਿਰ ਦੇ ਵਿੱਚ ਕਿਹੜਾ ਵੇਚ ਜਾਊਗਾ ਜਿਹੜੀ ਗੌਰਮੈਂਟ ਸਕੀਮ ਦਿੰਦੀ ਹੈ ਜੀ? ਇਹ ਸਕੀਮ ਹੀ ਗਲਤ ਹੈ ਜੀ ਇਹ।
ਇਸ ਕਰਕੇ ਇਹਦਾ ਸਾਰਾ ਵਿਰੋਧ ਕਰ ਰਹੇ ਆ ਔਰ ਇਹ ਜ਼ਮੀਨ ਦੇ ਲੈਵਲ ਤੇ ਹੈ ਵੀ ਨਹੀਂ, ਗਲਤ ਚੀਜ਼ ਸਕੀਮ ਬਣੀ ਹੋਈ ਆ। ਇਹਦੇ ਵਿੱਚ ਕੋਈ ਹਿਸਾਬ ਨਹੀਂ, ਇਹਦਾ ਸਾਰੇ ਵਿਰੋਧ ਹੋ ਰਿਹਾ ਜੀ।
ਠੀਕ ਹੈ।
ਜਿਹੜੀ ਜ਼ਮੀਨ ਰਿਕੁਆਇਰ ਕਰ ਰਹੀ ਹੈ ਗੌਰਮੈਂਟ, ਅਸੀਂ ਤਾਂ ਕਿਸੇ ਹਾਲਤ ਵਿੱਚ ਦੇ ਨਹੀਂ ਸਕਦੇ ਜੀ। ਵਾਹੁਣਯੋਗ ਜ਼ਮੀਨ ਹੈ, ਕਿਉਂਕਿ ਅਸੀਂ ਉਹੀ ਜ਼ਮੀਨ ਤੋਂ ਖਾਣਾ ਪੀਣਾ, ਰੋਟੀ ਪਾਣੀ ਚੱਲਦਾ। ਅਸੀਂ ਤੁਹਾਨੂੰ ਰਿਕੁਆਇਰ ਕਰਕੇ ਦੇ ਦਈਏ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ ਜੀ। ਅਸੀਂ ਕਿਸੇ ਹਾਲਤ ਵਿੱਚ ਜ਼ਮੀਨ ਨਹੀਂ ਇਹ ਰਿਕੁਆਇਰ ਕਰਨ ਦੇਵਾਂਗੇ। ਜੇ ਹਾਈ ਕੋਰਟ ਜਾਣਾ ਪਵੇ, ਕਿਤੇ ਜਾਣਾ ਪਵੇ, ਅਸੀਂ ਹਾਜ਼ਰ ਹਾਂ। ਸਾਰਾ ਨਗਰ ਮਾਲਪੁਰ, ਮਹਾਲੋਂ, ਗੁਜਰਪੁਰ, ਸਾਰੇ ਪਿੰਡਾਂ ਨੇ, ਜੱਬੋਵਾਲ, ਸਾਰੇ ਪਿੰਡ ਰਲ ਕੇ ਨਾ ਅਸੀਂ ਫਿਰ ਗੌਰਮੈਂਟ ਨੂੰ ਇਸ ਵੇਲੇ ਤਾਂ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋਣ ਲੱਗੇ ਹਾਂ। ਇਸ ਸਾਡੀ ਬੇਨਤੀ ਨੂੰ ਕਬੂਲ ਕਰਿਓ। ਠੀਕ ਹੈ ਜੀ।
ਉਹ ਪਿੰਡਾਂ ਦੇ ਸਾਰੇ ਸਾਥੀ ਇਕੱਠੇ ਹੋਏ ਆ, ਮਹਾਲੋਂ, ਭੀਣ, ਜੱਬੋਵਾਲ, ਗੁੱਜਰਪੁਰ, ਮੁਬਾਰਕਪੁਰ। ਜਿਹੜੀ ਇਹ ਮਹਾਲੋਂ ਦੀ 383 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਅਧੀਨ ਆ ਰਹੀ ਹੈ, ਇਹਦੇ ਵਿਰੋਧ ਵਿੱਚ ਅਸੀਂ ਇਕੱਠ ਕੀਤਾ ਆ। ਇਹਦੇ ਨਾਲ ਪੂਰੇ ਪਿੰਡਾਂ ਦਾ ਉਜਾੜਾ ਹੋ ਜਾਣਾ, ਕਿਉਂਕਿ ਜਿਹੜਾ ਇਹ ਸਾਰੇ ਪਿੰਡ ਵਾ ਜ਼ਮੀਨ ਦੇ ਸਿਰ 'ਤੇ ਰੋਟੀ ਪਾਣੀ ਖਾਂਦੇ ਆ, ਇਹਦੇ ਸਿਰ 'ਤੇ ਹੀ ਸਾਰੇ ਲੋਕ ਖੁਸ਼ਹਾਲ ਰਹਿੰਦੇ ਆ। ਜੇਕਰ ਸਾਡੇ ਪਿੰਡਾਂ ਦੀ ਜ਼ਮੀਨ ਸਰਕਾਰ ਲੈ ਜਾਂਦੀ, ਉੱਥੇ ਕਲੋਨੀਆਂ ਕੱਟ ਹੁੰਦੀਆਂ ਆ, ਤਾਂ ਸਾਡਾ ਰਹਿਣ ਸਹਿਣ ਸਭ ਕੁਝ ਬਦਲ ਜਾਣਾ ਆ। ਅਸੀਂ ਸਰਕਾਰ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੀ ਇਹ ਜ਼ਮੀਨ ਸਾਡੇ ਕੋਲ ਰਹਿਣ ਦਿੱਤੀ ਜਾਵੇ। ਅਸੀਂ ਇਹ ਜ਼ਮੀਨ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ ਕਿਸੇ ਕੀਮਤ 'ਤੇ ਵੀ।
ਤੁਹਾਨੂੰ ਕੋਈ ਨੋਟਿਸ ਵੀ ਆਇਆ ਕੋਈ ਇਹਦੇ ਬਾਰੇ ਕੋਈ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪਿੰਡ ਮਹਾਲੋਂ ਦੀ ਰਿਕੁਆਇਰ ਹੋਈ ਜ਼ਮੀਨ, ਅਸੀਂ ਉਸ ਸੰਬੰਧ ਦੇ ਵਿੱਚ ਪੰਚਾਇਤ ਪੂਰੀ, ਲੰਬੜਦਾਰ ਸਾਹਿਬ, ਸਾਡੇ ਮੁੰਡੇ, ਸਾਡੇ ਨੌਜਵਾਨ ਸਾਰੇ ਇਕੱਠੇ ਹੋਏ ਆ। ਅਸੀਂ ਕਹਿੰਦੇ ਕਿਹੜੀ ਸਾਡੀ ਰਿਕੁਆਇਰ ਹੋਈ ਜ਼ਮੀਨ ਅਸੀਂ ਨਹੀਂ ਦੇਣਾ ਚਾਹੁੰਦੇ ਗੌਰਮੈਂਟ ਨੂੰ। ਜੇ ਦੇਵਾਂਗੇ ਅਸੀਂ, ਸਾਨੂੰ ਪੂਰੇ ਪੈਸੇ ਨਗਦ ਹੋਣੇ ਚਾਹੀਦੇ ਆ। ਪਹਿਲੀ ਗੱਲ ਤਾਂ ਦੇਣੀ ਨਹੀਂ, ਜੇ ਦੇਵਾਂਗੇ ਤਾਂ ਪੈਸੇ ਨਗਦ ਹੋਣੇ ਚਾਹੀਦੇ ਆ। ਪੂਰਾ ਪਿੰਡ ਸਾਡਾ ਜੱਬੋਵਾਲ, ਗੁੱਜਰਪੁਰ ਸਾਰਾ ਵਿਰੋਧ ਕਰਦੇ ਆ। ਮੰਗ ਪੱਤਰ ਦੇਣਾ ਜੀ ਡੀਸੀ ਸਾਹਿਬ ਨੂੰ, ਅਸੀਂ ਲੁਧਿਆਣਾ ਹੀ ਭੇਜਾਂਗੇ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੀਰ ਸਿੰਘ ਲੰਬੜਦਾਰ, ਪਿੰਡ ਮਹਾਲੋਂ। ਸਾਡੇ ਪਿੰਡ ਦੀ 383 ਏਕੜ ਜਿਹੜੀ ਜ਼ਮੀਨ ਪੂਲ ਲੈਂਡ 'ਚ ਆਈ ਆ, ਸਾਰੇ ਜ਼ਿਮੀਂਦਾਰ ਇਸ ਗੱਲ ਤੋਂ ਨਾਰਾਜ਼ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ, ਕਿਉਂਕਿ ਸਾਡੀ ਇਹ ਰੋਟੀ ਰੋਟੀ ਦਾ ਕੰਮ ਮਾਮਲਾ ਆ। ਇੱਥੋਂ ਖੇਤ ਮਜ਼ਦੂਰ ਜੋ ਜ਼ਿਮੀਂਦਾਰ ਆ, ਸਾਰੇ ਇੱਥੋਂ ਰੋਟੀ ਖਾ ਰਹੇ ਆ। ਇਹ ਤਿੰਨ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਆ, ਇਹ ਕੋਈ ਕਲੋਨੀਆਂ ਬਣਾਉਣ ਵਾਲੀ ਜ਼ਮੀਨ ਨਹੀਂ ਹੈਗੀ। ਅਸੀਂ ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਕਿ ਇਹਨੂੰ ਰੱਦ ਕੀਤਾ ਜਾਵੇ।
ਆ ਜਾਓ ਜੀ, ਆ ਜਾਓ।
ਹੋਰ ਜੀ, ਕਾਹਦੇ ਡਰਨੇ ਵਾਲੀ ਗੱਲ ਹੈ? ਸਾਡੀ ਜਾਇਦਾਦ ਵਾ। ਹੋਰ ਜੀ ਮਾਸਟਰ ਜੀ? ਮੈਂ ਕਿਹਾ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।